ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮੈਂ ਆਪਣੇ ਹੀ ਪਿੰਡ ਦੀ ਬਣਾ ਰਿਹਾ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਤੋਕੜ ਵਹਿੜ ਆ ਜੀ। ਤਾਜੀ ਨੇ 16 ਤੋਂ 17 ਕੁ ਲੀਟਰ ਦੁੱਧ ਦਿੱਤਾ ਗਾ। ਇਸ ਟਾਈਮ ਇਹਦੇ ਹੇਠਾਂ ਦੁੱਧ 8 ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਹੈਗਾ। ਦੂਸਰਾ ਸੂਆ ਇਹ ਸੂਈ ਦੀ ਆ, ਤੀਜੇ ਸੂਏ ਨੂੰ ਡੇਢ ਕੁ ਮਹੀਨੇ ਦਾ ਇਹਦੇ ਟੀਕਾ ਭਰਾਇਆ ਹੋਇਆ ਹੈਗਾ। ਪੂਰੀ ਸੀਲ ਸਲਾਗਾ, ਪੂਰੀ ਖੂਬਸੂਰਤ ਤੇ ਠੰਡੀ ਵਹਿੜ ਹੈਗੀ। ਥਣਾਂ ਦਾ ਸਾਈਜ਼ ਮੈਂ ਨੇੜ ਤੋਂ ਦਿਖਾਉਣਾ। ਚਾਰੇ ਥਣ ਵਿੱਥੀ ਤੇ ਸੋਹਣੇ ਗੁਲਾਬੀ, ਚਾਰੋ ਚਾਰੇ ਕੋਨਿਆਂ ਤੇ ਲੱਗੇ ਹੋਏ ਆ, ਸੋਹਣੇ ਥਣ ਹੈਗੇ। ਦੁੱਧ ਜਿੰਨਾ ਕਿਹਾ ਬਾਈ ਕਹਿੰਦਾ ਲੀਟਰ ਮਾਰ ਕੇ ਕੋਈ ਵੀ ਤਸੱਲੀ ਕਰਕੇ ਲਿਜਾ ਸਕਦਾ ਹੈਗਾ। ਨੰਬਰ ਆ ਬਾਈ ਦਾ ਸਕਰੀਨ ਤੇ ਚੱਲੂਗਾ। ਕਿਸੇ ਵੀ ਮੇਰੇ ਭਰਾ ਨੂੰ ਤੋਕੜ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੋਕੜ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਪੂਰੀ ਖੂਬਸੂਰਤ ਤੇ ਸੋਹਣੀ ਤੇ ਸੀਲ ਵਹਿੜ ਹੈਗੀ। ਮੇਰਾ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਨਾਲੇ ਤਾਂ ਕਿਸੇ ਦਾ ਮਸਲਾ ਹੱਲ ਹੋ ਜਾਂਦਾ, ਨਾਲੇ ਸਾਡਾ ਮਾਣ ਹੋ ਜਾਂਦਾ ਵੀ ਸਾਡੀ ਵੀਡੀਓ ਸ਼ੇਅਰ ਕਰਤੀ, ਕਿਉਂਕਿ ਤੁਹਾਡੀ ਖਾਤਰ ਨਵੀਂ ਤੋਂ ਨਵੀਂ ਵੀਡੀਓ ਬਣਾਉਣੀ ਹੁੰਦੀ ਆ। ਇੰਨੇ ਨਾਲ ਸਾਡੇ ਮਨ ਨੂੰ ਖੁਸ਼ੀ ਚੜ੍ਹ ਜਾਂਦੀ ਹੈਗੀ। ਮੁੱਲ ਬਾਈ ਨੇ ਇਹਦਾ 25,000 ਰੁਪਈਆ ਕਰਿਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਨੂੰ ਤੋਕੜ ਵਹਿੜ ਦੀ ਜ਼ਰੂਰਤ ਹੋਵੇ ਤਾਂ ਨੰਬਰ ਸਕਰੀਨ ਤੇ ਚੱਲਦੇ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਸੋਹਣੀ ਵਹਿੜ ਹੈਗੀ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।